ਹਾਂਜੀ ਬਾਈ, ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ। ਅੱਜ ਆਪਾਂ ਪਹੁੰਚੇ ਹਾਂ ਬਾਈ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ। ਬਾਈ ਕੇਵਲ ਕੋਲੇ ਆਏ ਆ, ਕੰਪਿਊਟਰ ਕੰਡਿਆਂ ਦਾ ਕੰਮ ਕਰਦਾ ਬਾਈ, ਤੇ ਕਰਦੇ ਹਾਂ ਬਾਈ ਨਾਲ ਗੱਲਬਾਤ ਵੀ ਕਿੰਨਾ ਕੁ ਕੰਮਕਾਰ ਹੈ, ਨਵੇਂ ਪੁਰਾਣੇ ਜੋ ਵੀ ਹੈ ਕੰਮ ਕਰਦਾ, ਆਪਾਂ ਸਾਰੇ ਤੁਹਾਨੂੰ ਦੱਸਾਂਗੇ। ਸਤਿ ਸ੍ਰੀ ਅਕਾਲ ਬਾਈ ਕੇਵਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਜੀ, ਬਿਲਕੁਲ ਜੀ।
ਕਾਇਮ ਆ ਸਿਹਤਾਂ? ਤੇ ਅੱਜ ਬਾਈ ਦੋ ਚਾਰ ਗੱਲਾਂ ਕਰਨੀਆਂ ਆਪਾਂ ਤੁਹਾਡੇ ਨਾਲ।
ਹਾਂਜੀ।
ਤੇ ਕਿਵੇਂ ਬੈਠੇ ਹੋ? ਪਹਿਲਾਂ ਤਾਂ ਐਂ ਢਿੱਲਾ ਜਿਹਾ ਕਿਵੇਂ ਬੈਠਾ ਹੈ?
ਢਿੱਲੇ ਤਾਂ ਜੀ ਆਪਣੇ ਪਿੱਛੇ ਜੇ ਬਾਰਿਸ਼ ਹੋਈ ਸੀ ਨਾ ਜੀ, ਮੀਂਹ ਪਈ ਕਾਫੀ ਲਗਾਤਾਰ ਹਫਤਾ ਦਸ ਦਿਨ ਜੀ, ਉਦੋਂ ਆਪਣੇ ਇੱਕ ਤਾਂ ਛੱਤ ਡਿੱਗ ਗਈ ਦੁਕਾਨ ਦੀ ਜੀ।
ਹਾਂ, ਤਾਂ ਹੀ ਇੱਥੇ ਬੈਠਾ ਹਨਾ।
ਹਾਂ, ਹੁਣ ਘਰੇ ਹੀ ਕਰ ਰਹੇ ਹਾਂ ਜੀ।
ਠੀਕ ਹੈ ਬਾਈ,
ਤੇ ਬਾਕੀ ਐਪਲੀਕੇਸ਼ਨ ਲਾਈ ਵੀ ਹੈ ਜੀ, ਦੇਖੋ ਅੱਗੇ ਕੀ ਬਣਦਾ ਜੀ।
ਠੀਕ ਹੈ ਜੀ।
ਬਾਕੀ ਇਹ ਘਰੇ ਹੀ ਕਰ ਰਹੇ ਹਾਂ ਜੀ ਕੰਮ ਹੁਣ, ਐਂ ਥੋੜ੍ਹਾ ਦੁਕਾਨਦਾਰੀ ਤੋਂ ਬਿਨਾਂ ਫਿਰ ਕੰਮ ਤੇ ਅਸਰ ਤਾਂ ਪੈਂਦਾ ਹੀ ਹੈ ਜੀ।
ਹੂੰ। ਲੋ ਬਾਈ ਦੀ ਨਾ ਦੁਕਾਨ ਦੀ ਬਾਈ ਛੱਤ ਡਿੱਗ ਪਈ ਸੀ ਤੇ ਬਾਈ ਨੇ ਹੁਣ ਘਰੇ ਹੀ ਯਾਰ ਕੰਮ ਕਰਦਾ। ਤੇ ਆਪਣੀ ਇਹ ਦਿਲੋਂ ਮਤਲਬ ਕਿ ਤਮੰਨਾ ਵੀ ਬਾਈ ਦੀ ਇੱਕ ਦੁਕਾਨ ਹੋਵੇ ਮਾਰਕੀਟ ਦੇ ਵਿੱਚ ਵਧੀਆ, ਕਿਉਂਕਿ ਪੁਰਾਣਾ ਬੰਦਾ, ਮਿਹਨਤੀ ਬੰਦਾ, ਇਮਾਨਦਾਰੀ ਪੂਰੀ ਫੁੱਲ ਹੈ। ਤੇ ਬਾਈ ਦੀ ਸਪੋਰਟ ਕਰਿਓ ਵੱਧ ਤੋਂ ਵੱਧ, ਕੰਮ 'ਚ ਹੀ ਸਪੋਰਟ ਕਰ ਦਿਓ ਬਸ, ਕੰਮ ਵੱਧ ਤੋਂ ਵੱਧ ਬਾਈ ਕੋਲ ਦਿਓ ਤੁਸੀਂ। ਅੱਛਾ ਬਾਈ, ਇੱਕ ਹੋਰ ਪੁੱਛਣਾ ਸੀ ਵੀ ਨਵੇਂ ਪੁਰਾਣੇ ਕੰਡੇ, ਪੁਰਾਣਿਆਂ ਦੀ ਰਿਪੇਅਰ ਕਰ ਦੋਗੇ ਤੇ ਨਵੇਂ ਵੀ ਦੇ ਦੋਗੇ?
ਹਾਂ, ਦੋਨੇ ਕੰਮ ਹੋ ਜਾਂਦੇ ਜੀ। ਜੇਕਰ ਕਿਸੇ ਨੇ ਕੋਈ ਪੁਰਾਣਾ ਕਟਾ ਕੇ ਨਵਾਂ ਲੈਣਾ ਹੋਵੇ, ਨਵਾਂ ਵੀ ਦੇ ਦਿਆਂਗੇ ਜੀ। ਕੋਈ ਪੁਰਾਣਾ ਦੇ ਕੇ ਪੁਰਾਣਾ ਵੀ ਲੈਣਾ ਹੋਵੇ, ਜਿਵੇਂ ਗਾਹਕ ਦੀ ਕੋਈ ਸੈਟੀਸਫਾਈ ਜਿਵੇਂ ਹੋਊਗਾ ਜੀ, ਉਸੇ ਤਰ੍ਹਾਂ ਹੀ ਕਰ ਦਾਂਗੇ ਜੀ।
ਗਾਰੰਟੀ ਫੁੱਲ ਹੋਊ?
ਹਾਂਜੀ ਹਾਂਜੀ, ਗਾਰੰਟੀ ਫੁੱਲ ਹੈ ਜੀ। ਉਹ ਤਾਂ ਮੈਂ ਬੈਠਾ ਜੀ, ਕੋਈ ਦਿੱਕਤ ਆਵੇ ਜਦੋਂ ਮਰਜ਼ੀ ਲੈ ਆਓ ਜੀ ਥੋੜ੍ਹਾ ਬਹੁਤ।
ਮੇਰੀ ਵੀਡੀਓ ਦੇਖ ਕੇ ਜੇ ਕੋਈ ਤੇਰੇ ਕੋਲੇ ਆਵੇ ਤੇ ਮੈਨੂੰ ਤਾਂ ਨਹੀਂ ਗਾਲਾਂ ਦਵਾ ਦੇਗਾ?
ਨਹੀਂ ਜੀ ਨਹੀਂ, ਗਾਲ ਵਾਲਾ ਤਾਂ ਮਤਲਬ ਹੀ ਨਹੀਂ ਹੈ ਜੀ।
ਠੀਕ ਠੀਕ ਹੈ, ਠੀਕ ਹੈ। ਇੱਕ ਯਾਰ ਮੇਰੇ ਹੋਰ ਦਿਮਾਗ 'ਚ ਆਈ ਜਾਂਦੀ ਹੈ ਗੱਲ ਵੀ ਜਿਹੜੇ ਜਿੰਨਾ ਬੰਦਿਆਂ ਕੋਲੇ ਕੰਡੇ ਜਮਾਂ ਪੱਕੇ ਫਿੱਟ ਕਰੀ ਬੈਠੇ ਹੈ ਵੀ ਹੈ ਵੀ ਮੰਡੀ ਲਿਆਉਣ ਦੀ ਦਿੱਕਤ ਮੰਨਦੇ ਆ, ਘਰੇ ਵੀ ਕੰਮ ਹੋ ਜੂ?
ਹਾਂਜੀ। ਹਾਂਜੀ, ਨਹੀਂ, ਹਾਂਜੀ ਹਾਂਜੀ, ਮੈਂ ਬਿਲਕੁਲ, ਜੋ ਫੋਨ ਕਰ ਦੇਣ ਜੀ, ਘਰੇ ਜਾ ਕੇ ਕੋਈ ਵੀਹ ਪੱਚੀ ਕਿਲੋਮੀਟਰ ਤੱਕ ਕਿਤੇ ਵੀ ਕੋਈ ਕੰਡਾ ਮੰਨ ਲਓ ਖਰਾਬ ਹੈ ਜੀ, ਫੋਨ ਕਰ ਦਿਓ ਜੀ, ਜਾ ਕੇ ਉੱਥੇ ਹੀ ਕਰ ਆਵਾਂਗੇ ਜੀ।
ਠੀਕ ਹੈ। ਲਓ ਵੀ ਮਿੱਤਰੋ, ਹੁਣ ਤੁਹਾਨੂੰ ਕੰਡਾ ਚੱਕ ਕੇ ਮੰਡੀ ਆਉਣ ਦੀ ਲੋੜ ਨਹੀਂ। ਫੋਨ ਕਰੋ ਬਾਈ ਕੇਵਲ ਨੂੰ ਤੇ ਤੁਹਾਡੇ ਘਰੇ ਘੰਟੇ ਚ ਆਊ ਬਾਈ ਤੇ ਘਰੇ ਹੀ ਤੁਹਾਡਾ ਕੰਮ ਕਰਕੇ ਜਾਊਗਾ।
ਬਾਕੀ
ਕੋਈ ਐਕਸਟਰਾ ਖਰਚਾ ਤਾਂ ਨਹੀਂ ਪਾਏਗਾ ਵੀ ਪੰਜ ਸੌ ਲਊ ਬਾਈ ਮੈਂ, ਇਹੋ ਜਿਹੀਆਂ ਗੱਲਾਂ ਤਾਂ ਨਹੀਂ ਹੋਣੀਆਂ?
ਨਹੀਂ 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 ਜੀ, ਬਸ ਤਕਰੀਬਨ ਬਸ ਇਹੀ ਹੁੰਦਾ ਪ- ਪੈਟਰੋਲ ਖਰਚਾ ਜੀ।
ਪੈਟਰੋਲ ਖਰਚੇ ਤੇ ਉਹ ਤਾਂ ਜਾਇਜ਼ ਗੱਲ ਬਣਦੀ ਹੈ ਬਾਈ, ਜੇ ਅਗਲਾ ਵੀ ਆਊਗਾ ਤਾਂ ਵੀ ਅਗਲਾ ਪੈਟਰੋਲ ਫੂਕ ਕੇ ਆਊਗਾ।
ਉਹ ਜਿੰਨਾ ਕੁ ਮੰਨ
ਮਿੱਤਰੋ ਵੀ ਆਹ ਨਿੱਕੀਆਂ ਨਿੱਕੀਆਂ ਗੱਲਾਂ ਨਹੀਂ ਹੁੰਦੀਆਂ। ਜੇ ਘਰੇ ਜਾਣ ਦੀ ਦੋ ਸੌ ਰੁਪਏ ਫੀਸ ਲੈ ਵੀ ਲਓ, ਕੋਈ ਬਾਹਲੀ ਵੱਡੀ ਗੱਲ ਨਹੀਂ, ਕਿਉਂਕਿ ਇੰਨੇ ਦਾ ਪੈਟਰੋਲ ਹੀ ਮੱਚ ਜਾਂਦਾ।
ਬਾਕੀ ਆਪਾਂ ਐਂ ਵੀ ਹੈ ਜੀ ਵੀ ਆਪਣਾ ਵੀ ਬਿਨਾਂ ਗੱਲ ਤੋਂ ਨਹੀਂ ਕੋਈ ਚੀਜ਼ ਬਦਲਦੇ, ਵੀ ਚੀਜ਼ ਤਕਰੀਬਨ ਠੀਕ ਹੋ ਜਾਂਦੀ ਹੈ ਨੱਬੇ ਪਰਸੈਂਟ, ਵੀ ਆਪਾਂ ਨਵੀਂ ਪਵਾਉਣ ਦੀ ਲੋੜ ਨਹੀਂ ਪੈਂਦੀ। ਨਵੀਂ ਆਪਾਂ ਉਦੋਂ ਪਾਉਂਦੇ ਹਾਂ ਵੀ ਜਦੋਂ ਜਮਾਂ ਹੀ ਬਿਲਕੁਲ ਵੀ ਐਂ ਹੁਣ ਤਾਂ ਇਹ ਬਦਲਣੀ ਪੈਣੀ ਆ, ਵੀ ਨਹੀਂ ਐ ਨਹੀਂ ਵੀ ਕੋਈ ਖਰਚਾ ਨਹੀਂ ਕਰਵਾਉਂਦੇ ਆਪਾਂ।
ਹੂੰ, ਠੀਕ ਹੈ ਜੀ,
ਬਸ ਤਕਰੀਬਨ ਬਸ ਮੇਰੀ ਜੋ ਲੇਬਰ ਦਾ ਖਰਚਾ ਹੈ, ਬਸ ਉਸੇ ਦੇ ਵਿੱਚ ਹੀ ਠੀਕ ਹੋ ਜਾਂਦਾ ਜੀ।
ਠੀਕ ਹੈ ਬਾਈ, ਬਹੁਤ ਵਧੀਆ ਗੱਲ ਹੈ ਇਹ।
ਤੇ ਜਿਹੜੇ ਬਾਈ ਮੇਰੇ ਦੁਕਾਨਦਾਰ ਨਵੇਂ ਆ ਪੰਜ ਚਾਰ ਸਾਲਾਂ ਦੇ, ਜਿ- ਜਿਨ੍ਹਾਂ ਨੂੰ ਪਤਾ ਨਹੀਂ ਹਨਾ ਵੀ ਕਿੱਥੇ ਆਪਣੇ ਭੁੱਚੋ ਮੰਡੀ 'ਚ ਕੇ- ਕੇਬਲ ਬੈਠਾ, ਤੇ ਉਹ ਤੁਹਾਨੂੰ ਅੱਜ ਦੱਸਤਾ ਆਪਾਂ। ਬਾਈ ਆਪਣਾ ਕਿਹੜਾ ਘਰ ਦਾ ਐਡਰੈਸ ਦੱਸ ਦੇ, ਕਿਹੜੀ ਗਲੀ 'ਚ ਬੈਠਾ ਤੂੰ?
ਇਹ ਜੀ ਆਪਣਾ
ਅੱਛਾ, ਇਹ ਕਿਹੜੀ ਗਲੀ ਬਾਈ ਜੀ ਬਾਈ ਤੁਹਾਡੀ?
ਇਹ ਜਿਵੇਂ ਆਪਣਾ ਜੀ ਪੁੱਚੋ ਕੈਂ- ਆਪਣਾ ਫੁਹਾਰਾ ਚੌਂਕ ਹੈ ਜਿਹੜਾ ਪੁੱਚੋ ਮੰਡੀ ਵਾਲਾ, ਇੱਥੋਂ ਆਪਾਂ ਕਾਨ ਸਿੰਘ ਵਾਲਿਆਂ ਨੂੰ ਜਾਈਏ, ਤੁੰਗ ਵਾਲੀ ਨੂੰ ਜਾਈਏ, ਇਹ ਇਹੀ ਗਿਆਨੀ ਮਾਰਕੀਟ ਰੋਡ ਵੱਜਦਾ ਜੀ, ਇਹੀ ਤੁੰਗ ਵਾਲੀ ਰੋਡ ਵੱਜਦਾ, ਇਹੀ ਕਾਨ ਸਿੰਘ ਵਾਲਾ ਰੋਡ ਵੱਜਦਾ।
ਹੂੰ ਹੂੰ ਇੱਥੇ ਜੇ ਆਪਾਂ ਨੇ ਕਹੇ ਪੰਜ ਸਾਲ ਦੇ ਬੱਚੇ ਤੋਂ ਪੁੱਛ ਲਈਏ ਕੇਵਲ ਕੰਡੇ ਵਾਲਾ, ਦੱਸ ਦੂ ਬਾਈ ਤੁਹਾਡਾ ਨਾਂ?
ਹਾਂਜੀ ਹਾਂਜੀ, ਵੱਡੇ ਛੋਟੇ ਜਿੱਥੋਂ ਮਰਜ਼ੀ ਪੁੱਛ ਲਓ ਜੀ।
ਠੀਕ ਆ ਬਾਈ, ਮਸ਼ਹੂਰ ਆਂ ਦਾ। ਬਸ ਠੀਕ ਆ ਬਾਈ।
ਇਹ ਸਰਕਾਰੀ ਸਕੂਲ ਦੀ ਬੈਕ ਸਾਈਡ ਆ ਜਾਂਦੀ ਹੈ ਜਮਾਂ ਜੀ
ਠੀਕ ਆ ਬਾਈ।
ਆਪਣਾ।
ਲਓ ਬਾਈ, ਆਪਣੀ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਲਾਈਕ, ਕਮੈਂਟ ਤੇ ਸ਼ੇਅਰ ਲਾਜ਼ਮੀ ਕਰ ਦਿਓ। ਇਹੋ ਜਿਹੀਆਂ ਵੀਡੀਓ ਵੀਡੀਓ ਬਾਈ ਆਪਾਂ ਪਾਉਂਦੇ ਰਹਿੰਦੇ ਆ। ਜਿਹੜੇ ਮਿਹਨਤਕਸ਼ ਬੰਦੇ ਆ, ਲੁਕੇ ਛਿਪੇ ਜੇ ਬੈਠੇ ਆ, ਉਹਨਾਂ ਨੂੰ ਆਪਾਂ ਅੱਗੇ ਲਿਆਉਣਾ ਬਾਈ ਲੋਕਾਂ ਦੇ ਸਾਹਮਣੇ। ਤੋਂ ਬ- ਅਹ ਬਾਈ ਬਾਈ ਪੱਚੀ ਛੱਬੀ ਸਾਲ ਦਾ ਕੰਮ ਕਰਦਾ। ਜਿਹੜੇ ਬੰਦਿਆਂ ਨੂੰ ਨਹੀਂ ਪਤਾ, ਉਹ ਬਾਈ ਆਪਣੀ ਵੀਡੀਓ ਦੇਖ ਕੇ ਜਰੂਰ ਬਾਈ ਨਾਲ ਸੰਪਰਕ ਕਰਨ। ਧੰਨਵਾਦ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।